ਸੰਸਾਰ ਤੇ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਨੇਕੀ ਕਰਦੇ ਨੇ ਪਰ ਕਿਸੇ ਨੂੰ ਪਤਾ ਵੀ ਨਹੀਂ ਚੱਲਣ ਦਿੰਦੇ, ਯਾਨੀ ਕਿ ਸੱਜੇ ਹੱਥ ਨਾਲ ਦਾਨ ਕਰਦੇ ਨੇ ਤੇ ਖੱਬੇ ਨਾਲ ਪਤਾ ਵੀ ਨਹੀਂ ਚੱਲਦਾ। ਤੇ ਉਹਨਾਂ ਦੇ ਵਿੱਚੋਂ ਇੱਕ ਨਾਮ ਹੈ ਜਿਹਨੇ ਹਜ਼ਾਰਾਂ ਹੀ ਨੌਜਵਾਨਾਂ ਦੀ ਮਦਦ ਕੀਤੀ ਹੈ, ਲੋੜਵੰਦਾਂ ਦੀ ਮਦਦ ਕੀਤੀ ਹੈ, ਜ਼ਰੂਰਤਮੰਦਾਂ ਦੀ ਮਦਦ ਕੀਤੀ ਹੈ, ਪਰ ਅਚਾਨਕ ਉਹਦੀ ਜ਼ਿੰਦਗੀ ਜਿਹੜੀ ਇੰਨੀ ਡਿਸਟਰਬ ਹੋਈ ਕਿ ਅਜੇ ਤੱਕ ਪਟੜੀ ਤੇ ਨਹੀਂ ਆਈ। ਉਸ ਦਾਨੀ ਸੱਜਣ ਦੀ ਇੱਕ ਪੋਸਟ ਅੱਜ ਅੱਗ ਦੀ ਤਰ੍ਹਾਂ ਵਾਇਰਲ ਹੋਈ ਔਰ ਜਿਸ ਨੇ ਵੀ ਇਹ ਪੋਸਟ ਦੇਖੀ, ਹਰ ਕੋਈ ਹੈਰਾਨ ਹੋ ਗਿਆ। ਜਿਹੜੇ ਵੀ ਉਹਨੂੰ ਚਾਹਣ ਵਾਲੇ ਨੇ, ਜਾਣਨ ਵਾਲੇ ਨੇ, ਪਹਿਚਾਨਣ ਵਾਲੇ ਨੇ, ਤਾਂ ਉਹਨਾਂ ਨੂੰ ਪੋਸਟ ਤੇ ਲਿਖੀ ਹੋਈ ਟਿੱਪਣੀ ਹਜ਼ਮ ਨਹੀਂ ਸੀ ਹੋ ਰਹੀ। ਅਸੀਂ ਸੱਚਾਈ ਜਾਣਨ ਦੇ ਲਈ ਹੁਣ ਸਾਡੇ ਨਾਲ ਨੇ ਅਤੁਲ ਮਹਾਜਨ। ਅਤੁਲ ਮਹਾਜਨ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਰਸ਼ਪਾਲ ਜੀ। ਪਹਿਲੀ ਗੱਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਾਨੂੰ ਲਾਈਵ ਲੈ ਕੇ ਆਉਣ ਲਈ, ਤਾਂ ਕਿ ਸੋ ਲਾਈਕ ਆਪਾਂ we can show the truth, like ਆਪਾਂ ਸੱਚ ਨੂੰ ਸਾਹਮਣੇ ਲੈ ਕੇ ਆ ਸਕੀਏ ਦੁਨੀਆ ਦੇ ਸਾਹਮਣੇ। ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਇਸ ਚੀਜ਼ ਲਈ ਜੀ।
ਪੋਸਟ ਵਾਇਰਲ ਹੋਈ ਹੈ, ਯਕੀਨਨ ਤੁਹਾਨੂੰ ਚਾਹਣ ਵਾਲੇ ਇਸ ਬਟਾਲੇ 'ਚ ਨਹੀਂ, ਇਸ ਪੂਰੇ ਦੇਸ਼ 'ਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਨੇ। ਤਾਂ ਇਹ ਪੋਸਟ ਤੁਹਾਡੇ ਤੱਕ ਤਾਂ ਪਹੁੰਚ ਗਈ ਹੋਣੀ ਹੈ। ਪੋਸਟ ਦੇਖੀ ਹੈ, ਪੜ੍ਹੀ ਹੈ?
ਜੀ ਬਿਲਕੁਲ ਬਿਲਕੁਲ ਪਹੁੰਚ ਗਈ ਹੈ ਜੀ। ਮੇਰੇ ਕਿਸੇ ਸੱਜਣ ਪਿਆਰੇ ਨੇ ਮੈਨੂੰ ਭੇਜੀ ਕਿ ਅਤੁਲ ਆ ਕੀ ਹੈ, ਤੇ ਮੈਂ ਪੜ੍ਹ ਕੇ ਹੱਸ ਰਿਹਾ ਸੀਗਾ ਕਿ ਉਹਦੇ ਵਿੱਚ ਮਤਲਬ ਰਸ਼ਪਾਲ ਜੀ, ਮੈਂ ਆਪਣੀ ਗੱਲ ਸ਼ਾਇਦ ਚਲੋ ਸ਼ੁਰੂ ਕਰਦਾ। ਫਸਟ ਆਫ ਆਲ ਤੇ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜਦੋਂ ਕੋਈ ਬੰਦਾ ਜਰਨਲਿਸਟ ਬਣਦਾ ਹਨਾ, ਉਹਨੂੰ ਜਾਂ ਤੇ ਕੋਈ ਜਰਨਲਿਸਟ ਦਾ ਤਜਰਬਾ ਜਾਂ ਉਹਦੇ ਕੋਲ ਡਿਗਰੀ ਹੋਣੀ ਚਾਹੀਦੀ ਜਰਨਲਿਸਟ ਦੀ, ਜਾਂ ਉਹ ਪੱਤਰਕਾਰ ਇੱਕ ਮੌਜੂਦਾ, ਜਿੱਦਾਂ ਲੈਟਸ ਸੇ ਮੈਂ ਕਦੀ ਚਲੋ ਇਸ ਲਾਈਨ 'ਚ ਆਇਆ ਸੀ, ਠੀਕ ਹੈ ਜੀ, ਆਹ ਮੇਰਾ ਕਾਰਡ ਸੀਗਾ ਜੀ ਚੈਨਲ ਦਾ, ਠੀਕ ਹੈ ਜੀ, ਆਹ ਦੇਖ ਲਓ, ਆਹ ਮੇਰਾ ਕਾਰਡ ਸੀਗਾ ਜੀ ਫਾਸਟਵੇ ਚੈਨਲ ਦਾ, ਠੀਕ ਹੈ ਜੀ, ਆਹ ਮੇਰਾ ਕਾਰਡ ਸੀਗਾ ਜੀ ਪੰਜਾਬ ਗਵਰਨਮੈਂਟ ਦਾ, ਜਿਹੜਾ ਉਹਨਾਂ ਨੇ ਮੈਨੂੰ ਅਪਰੂਵ ਕੀਤਾ ਸੀ ਐਜ਼ ਅ ਪੱਤਰਕਾਰ, ਠੀਕ ਹੈ। ਚਲੋ ਮੈਂ ਪਹਿਲੀ ਗੱਲ ਤਾਂ ਇੱਥੇ ਖਤਮ ਕਰਦਾ। ਮੈਂ ਨਾ ਅੱਜ ਤੋਂ ਰਸ਼ਪਾਲ ਜੀ, ਤੁਸੀਂ ਥੋੜੇ ਦਿਨ ਪਹਿਲਾਂ ਇੱਕ ਦੇਖਿਆ ਹੋਏਗਾ, ਇੱਕ ਮੈਂ ਨਾ ਵੀਡੀਓ ਆਪਣੀ ਪਾ ਕੇ ਫੇਸਬੁੱਕ ਤੇ ਪਾਈ ਸੀ, ਵਾਇਰਲ ਕੀਤੀ ਸੀ ਕਿ ਮੈਨੂੰ ਇਹ ਦੱਸੋ ਜੀ ਇਹ ਕਿੱਥੋਂ ਦਾ ਪੱਤਰਕਾਰ ਹੈ। ਦੂਸਰੀ ਗੱਲ ਇਹ ਹੈ, ਇਹਦਾ ਜਿਹੜਾ ਮੁੱਦਾ ਰਸ਼ਪਾਲ ਜੀ, ਉਹ ਮੁੱਦਾ ਇਹਦਾ ਮੈਂ ਨਹੀਂ ਹੈਗਾ, ਇਹਦਾ ਮੁੱਦਾ ਮੇਨ ਜਿਹੜੇ ਇਹਦੀ ਰੰਜਿਸ਼ ਹੈ, ਜਿਹੜਾ ਇਹਦਾ ਮਤਲਬ ਅੰਦਰ ਇਹ ਗਰਜ ਹੈ, ਉਹ ਐਮਐਲਏ ਸਾਹਿਬ ਨੂੰ ਲੈ ਕੇ ਇਹ ਫਿਰ ਜਿਹੜਾ ਵੀ ਬੰਦਾ ਐਮਐਲਏ ਸਾਹਿਬ ਦੇ ਨਾਲ ਜੁੜਦਾ, ਜਿਹੜਾ ਵੀ ਉਹਨਾਂ ਦੇ ਭਲੇ ਮਾਨਸ ਬੰਦਿਆਂ ਨਾਲ, ਉਹਨਾਂ ਨਾਲ ਕੋਈ ਆਪਣੀ ਜਿੱਦਾਂ ਮੇਰੀ ਫੋਟੋ ਲੱਗ ਗਈ, ਇਹ ਬੰਦਾ ਇਹ ਕੋਈ ਚੀਜ਼ ਲੱਭਦਾ ਕਿ ਮੈਂ ਐਮਐਲਏ ਸਾਹਿਬ ਨੂੰ ਕਿਵੇਂ ਭੰਡਾਂ, ਕਿਵੇਂ ਉਹਨਾਂ ਨੂੰ ਮੈਂ ਉਹਨਾਂ ਦੀ ਬਦਨਾਮੀ ਕਰਾਂ, ਠੀਕ ਹੈ।
ਜੀ। ਜੀ।
ਔਰ ਕੁਛ ਤੁਹਾਨੂੰ ਪਤਾ ਸ਼ਰਾਰਤੀ ਤੱਤਵ ਵੀ ਇਹੋ ਜਿਹੇ ਨੇ ਜਿਨ੍ਹਾਂ ਕੋ ਚਲੋ ਮੈਂ ਉਹ ਸਾਡੇ ਤੋਂ ਛੋਟੇ ਨੇ ਐਮਐਲਏ ਸਾਹਿਬ, ਸਾਡੇ ਛੋਟੇ ਭਰਾ ਵਾਂਗੂ ਨੇ, ਉਹ ਆਪਣੇ ਆਪਣੇ ਸਟੇਟ ਪ੍ਰੈਜ਼ੀਡੈਂਟ ਬਣੇ ਨੇ, ਵਰਕਿੰਗ ਪ੍ਰੈਜ਼ੀਡੈਂਟ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਹਨਾ। ਤੇ ਉਹ ਚੀਜ਼ ਦੀ ਵਾਹਵਾ ਹੀ ਲਾਲਾ ਲਾਲਾ ਸੀ। Even like I was not interested. ਮੈਨੂੰ ਵੀ ਮੇਰੇ ਕਿਸੇ ਦੋਸਤ ਨੇ ਜ਼ਬਰਦਸਤੀ, ਆਪਣੇ ਬੰਟੀ ਜੀ ਹੈਗੇ ਟ੍ਰੈਂਡ ਤੋਂ, ਉਹਨਾਂ ਨੇ ਮੇਰੇ ਕੋਲ ਫੋਟੋ ਮੰਗਾਈ, ਕਿਉਂਕਿ ਮੈਂ ਇਨ ਚੀਜ਼ਾਂ ਵਿੱਚ ਇਨਵੋਲਵ ਹੋਣਾ ਨਹੀਂ ਚਾਹੁੰਦਾ ਜ਼ਿਆਦਾਤਰ ਨਾ, ਸ਼ੋਅ ਆਫ ਦੇ ਵਿੱਚ ਕਿ ਆਪਾਂ ਸ਼ੋਅ ਆਫ ਕਰੀਏ। ਠੀਕ ਹੈ, ਸਾਡਾ ਉਹਨਾਂ ਨਾਲ ਪਿਆਰ ਹੈਗਾ, ਸਾਡਾ ਸ਼ੁਰੂ ਤੋਂ ਬਚਪਨ ਤੋਂ ਪਿਆਰ ਹੈ, ਇਹ ਅੱਜ ਦਾ ਪਿਆਰ ਨਹੀਂ, ਸਾਡਾ ਬਚਪਨ ਦਾ ਉਹਨਾਂ ਨਾਲ ਪਿਆਰ ਹੈ।
ਸਾਰਿਆਂ ਨਾਲ।
ਕਿ ਚਲੋ ਹਰ ਫੈਮਿਲੀ ਦਾ ਇੱਕ ਕਿਸੇ ਦੇ ਘਰ ਦੇ ਵਿੱਚ ਕੋਈ ਨਾ ਕੋਈ ਮੁੱਦਾ ਚੱਲਿਆ ਜ਼ਿੰਦਗੀ ਦੇ ਵਿੱਚ, ਹਨਾ। ਇਦਾਂ ਹੀ ਕੋਈ ਮੇਰੀ ਫੈਮਿਲੀ ਦਾ ਮੁੱਦਾ ਸੀਗਾ, ਮੇਰਾ ਬੜਾ ਪੁਰਾਣਾ ਆਪਣਾ ਲੋਚਾ ਚੱਲਦਾ ਆਪਣੀ ਜਿਹੜੀ ਇਹ ਮਤਲਬ ਇੱਕ ਜੌਂਕ ਹੀ ਕਹਿ ਲਾਂਗੇ ਅਸੀਂ ਲਾਈਫ 'ਚ। ਮੈਂ ਇਹਨੂੰ ਪਤਨੀ ਦਾ ਨਾਮ ਸੀ, ਕਿਉਂਕਿ ਸਾਡੇ ਲਈ ਤੇ ਇਹ ਮਰਿਆ ਬਰਾਬਰ ਹੈ। ਰਸ਼ਪਾਲ ਜੀ, I think so ਤੁਸੀਂ ਨਾ ਮੇਰੀ ਤੁਸੀਂ ਬਾਇਓਗ੍ਰਾਫੀ ਤੇ ਵੀ ਆਪਣੀ ਗੱਲ ਕੀਤੀ, ਅਸੀਂ ਰੈਡੀ ਹੋ ਗਏ, ਚਲੋ ਅਸੀਂ ਬਾਇਓਗ੍ਰਾਫੀ ਵੀ ਤੁਹਾਨੂੰ ਆਪਣੀ ਸਾਰੀ, ਤੁਸੀਂ ਮੇਰੀ ਬਾਇਓਗ੍ਰਾਫੀ ਤੇ ਵੀਡੀਓ ਕੀਤੀ, ਬਟ ਬਾਇਓਗ੍ਰਾਫੀ ਕਰਦੇ ਕਰਦੇ ਇੱਕ ਇਹੋ ਜਿਹਾ ਇਨਸੀਡੈਂਟ ਆ ਗਿਆ ਕਿ ਜਿਸ 'ਚ ਮੈਂ ਇਮੋਸ਼ਨਲ ਹੋ ਗਿਆ ਆਪਣੇ ਬੱਚਿਆਂ ਨੂੰ ਲੈ ਕੇ। ਪਰ ਜਦੋਂ ਮੈਂ ਤੁਹਾਨੂੰ ਉਹ ਬਾਇਓਗ੍ਰਾਫੀ ਦੇ ਵਿੱਚ ਉਹ ਬੰਦਿਆਂ ਦਾ ਰਾਜ ਖੋਲਿਆ, ਉਹ ਬੰਦਿਆਂ ਦੇ ਨਾਮ ਲਏ, ਠੀਕ ਹੈ, ਤੁਸੀਂ ਉਹ ਵੀਡੀਓ ਨੂੰ ਚਲਾਉਣ ਦੀ ਬਜਾਏ ਉਹ ਵੀਡੀਓ ਨੂੰ ਦਬਾ ਗਏ, ਠੀਕ ਹੈ। ਉਹਦੇ 'ਚ ਦੋ ਰੀਜ਼ਨ ਸੀ, ਜਾਂ ਤੇ ਤੁਹਾਨੂੰ ਉਹਨਾਂ ਦਾ ਭੈ ਸੀ, ਜਾਂ ਤੇ ਤੁਹਾਨੂੰ ਉਹਨਾਂ ਦਾ ਡਰ ਸੀ ਬਟਾਲੇ ਸ਼ਹਿਰ 'ਚ, ਤੇ ਜਾਂ ਤੁਹਾਡੀ ਸੱਜਣਤਾਈ ਸੀ। ਚੀਜ਼ਾਂ ਦੋ ਹੀ ਸੀਗੀਆਂ ਜਿਹਦੇ ਕਰਕੇ ਉਹ ਵੀਡੀਓ ਅੱਜ ਤੱਕ ਚੱਲੀ ਨਹੀਂ, ਠੀਕ ਹੈ। ਔਰ ਮੇਰਾ ਰੀਜ਼ਨ ਸੀ, ਮੈਂ ਆਪਣੀ ਸੋਸ਼ਲ ਮੀਡੀਆ ਤੇ ਇਸ ਲਈ ਨਹੀਂ ਚਲਾ ਪਾਇਆ ਕਿਉਂਕਿ ਇਹ ਇਮੋਸ਼ਨ ਤੇ ਗੱਲ ਹੁੰਦੀ। ਜਦੋਂ ਮੈਂ ਉਹ ਬੰਦਿਆਂ ਦੇ ਨਾਮ ਲਏ ਔਰ ਮੈਂ ਬਾਬਾ ਦੀਪ ਸਿੰਘ ਦੀ ਸਹੁੰ ਖਾ ਕੇ ਕਿਹਾ ਕਿ ਜਿਹਦੇ ਇਹਦੇ 'ਚ ਇੱਕ ਵੀ ਝੂਠ ਹੋਏਗਾ ਤੇ ਸਾਡੀ ਬਾਬਾ ਦੀਪ ਸਿੰਘ ਸਾਡਾ ਰਹਿਣ ਕੱਖ ਨਾ ਦੇ, ਠੀਕ ਹੈ, ਜਿਹੜੇ ਮੈਂ ਬੰਦਿਆਂ ਦੇ ਨਾਮ ਲਏ ਸੀ। ਪਰ I don't know ਤੁਸੀਂ ਉਹ ਵੀਡੀਓ ਅੱਜ ਤੱਕ ਚਲਾਈ ਕਿਉਂ ਨਹੀਂ ਜ਼ਿੰਦਗੀ ਦੇ ਵਿੱਚ। ਉਹਦੇ 'ਚ ਦੋ ਹੀ ਰੀਜ਼ਨ ਹੈ, ਜਾਂ ਤਾਂ ਤੁਹਾਡੀ ਸੱਜਣਤਾਈ ਬਹੁਤ ਹੈ ਤੇ ਜਾਂ ਤੁਹਾਨੂੰ ਉਹ ਬੰਦਿਆਂ ਦਾ ਡਰ ਹੈ ਬਟਾਲੇ ਸ਼ਹਿਰ ਦੇ ਵਿੱਚ, ਜਿਹਦੇ ਕਰਕੇ ਤੁਸੀਂ ਉਹ ਵੀਡੀਓ ਚਲਾ ਨਹੀਂ ਪਾਏ।
ਮੈਂ ਤਾਂ ਸਰ ਤੁਹਾਡੇ ਤੋਂ ਹੀ ਪੁੱਛਿਆ ਕਿ ਤੁਹਾਡੇ ਤੇ ਇਹ ਜਿਹੜਾ ਠੱਪਾ ਲੱਗਾ ਹੈ ਭਗੌੜਾ ਜਾਂ ਅਪਰਾਧੀ, ਜਿਹਦੇ ਬਾਰੇ ਦੱਸਿਆ ਕਿ ਤੁਹਾਡੇ ਕੋਲ ਐਲਓਸੀ ਜਾਰੀ ਹੋ ਚੁੱਕੀ ਹੈ, ਮੈਂ ਤਾਂ ਤੁਹਾਡੇ ਤੋਂ ਉਹਦੇ ਬਾਰੇ ਪੁੱਛ ਰਿਹਾ।
ਜੀ। ਰਸ਼ਪਾਲ ਜੀ, ਫਸਟ ਆਫ ਆਲ ਭਗੌੜਾ ਉਹਨੂੰ ਵਰਡ ਕਿਹਾ ਯੂਜ਼ ਕੀਤਾ ਜਾਂਦਾ ਹੈ ਜਿਹੜਾ ਬੰਦਾ ਕੋਈ ਜੁਰਮ ਹੋਣ ਤੋਂ, ਤੈਅ ਹੋਣ ਤੋਂ ਬਾਅਦ ਦੇਸ਼ ਛੱਡ ਕੇ ਚਲਾ ਜਾਏ, ਉਹਨੂੰ ਕਿਹਾ ਜਾਂਦਾ ਭਗੌੜਾ, ਠੀਕ ਹੈ, ਕਿ ਬੰਦੇ ਦੇ ਐਲੀਗੇਸ਼ਨ ਲੱਗੇ ਸੀ, ਸਾਬਤ ਹੋ ਗਏ।
ਦੇਸ਼ ਛੱਡ ਕੇ ਤਾਂ ਗਏ ਹੋ ਜੀ।
ਨੋ, ਮੈਂ ਤਾਂ 2019 ਦਾ ਆਇਆ ਹੋਇਆ ਦੇਸ਼ ਛੱਡ ਕੇ। ਔਰ ਮੈਂ ਦੇਸ਼ ਛੱਡ ਕੇ ਕਿਉਂ ਆਇਆ? ਮੈਨੂੰ ਉੱਥੇ ਥ੍ਰੈਟ ਸੀਗਾ ਮਾਰਨ ਦਾ। ਮੇਰੇ ਮਾਪੇ ਚਲੇ ਗਏ ਸੀ। 16 ਚ ਮੇਰੇ ਮਦਰ ਦੀ ਡੈਥ ਹੋ ਗਈ ਹੈ, 17 ਚ ਮੇਰੇ ਡੈਡ ਦੀ ਡੈਥ ਹੋ ਗਈ ਹੈ। ਮੈਂ ਆਪਣੀਆਂ ਤਿੰਨ ਭੈਣਾਂ ਦਾ ਕੱਲਾ ਕੱਲਾ ਬ੍ਰਦਰ ਸੀਗਾ। ਮੇਰੀਆਂ ਭੈਣਾਂ ਨੇ ਮੈਨੂੰ ਪ੍ਰੈਸ਼ਰਾਈਜ਼ ਕੀਤਾ ਕਿ ਅਸੀਂ ਸ਼ਰੀਫ ਘਰ ਨਾਲ ਇਨਵੋਲਵ ਆ, ਸਾਨੂੰ ਅਤੁਲ ਪੁਲਿਸ ਵਾਲੀ ਥਾਣਿਆਂ ਦਾ ਨਹੀਂ ਪਤਾ ਤੇ ਤੂੰ ਪਲੀਜ਼ ਇੱਥੋਂ ਚਲਾ ਜਾ, ਠੀਕ ਹੈ, ਨਹੀਂ ਤੇ ਇਹ ਤੈਨੂੰ ਮਾਰ ਦੇਣਗੇ। ਔਰ ਜੇ ਤੁਸੀਂ ਇੰਨੀ ਗੱਲ ਹੈ, ਮੈਂ ਤੁਹਾਨੂੰ ਆਪਣੀਆਂ ਕੁਝ ਫੋਟੋ ਵਿਖਾਉਣਾ ਚਾਹੁੰਦਾ ਜਿਹਦੇ ਵਿੱਚ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਦਿੱਤੀ ਗਈ ਸੀ। ਇਹ ਥੋੜਾ ਜਿਹਾ ਕੈਮਰਾ ਮੈਂ ਤੁਹਾਨੂੰ ਘੁਮਾ ਲੱਗਾ, ਇਹ ਫੋਟੋ ਜਿਹੜਾ ਪਲੀਜ਼ ਆਪਣੀ ਖਬਰ ਵਿੱਚ ਜ਼ਰੂਰ ਵਿਖਾ ਦਿਓ। ਆਹ ਦੇਖੋ ਮੇਰਾ ਕੀ ਹਾਲ ਕੀਤਾ ਗਿਆ ਸੀ, ਠੀਕ ਹੈ, ਇੰਡੀਆ ਦੇ ਵਿੱਚ। ਔਰ ਇਹਦੇ ਰਿਲੇਟਡ ਮੈਂ ਡੀਜੀਪੀ ਸਾਹਿਬ, ਮੈਂ administration of law and order, ਇਹਦੇ ਵਿੱਚ ਮੈਂ ਸਾਰੀਆਂ ਅਥਾਰਟੀਜ਼ ਨੂੰ ਇਨਵੋਲਵ ਕਰਕੇ ਮੈਂ ਕਈ ਵਾਰੀ ਈਮੇਲਸ ਕੀਤੀਆਂ। ਆਹ ਦੇਖੋ ਮੇਰਾ ਕੀ ਹਾਲ ਕੀਤਾ ਗਿਆ ਸੀ। ਮੈਨੂੰ 10 ਗੁੰਡੇ ਠੀਕ ਹੈ, ਜਿਹਦੇ ਕਰਕੇ ਮੈਨੂੰ ਮਜਬੂਰਨ ਉਹ ਦੇਸ਼ ਛੱਡਣਾ ਪਿਆ, ਕਿਉਂਕਿ ਮੈਨੂੰ ਪੁਲਿਸ ਵੱਲੋਂ ਵੀ ਥ੍ਰੈਟ ਸੀ। ਪੁਲਿਸ ਵਾਲਾ ਮੈਨੂੰ ਇੱਕ ਡੀਐਸਪੀ ਕਹਿੰਦਾ ਸੀ ਵੂਮਨ ਸੈੱਲ ਦਾ, ਉਹ ਮੈਨੂੰ ਕਹਿੰਦਾ ਸੀ ਆਪਣੀ ਸਾਰੀ ਪ੍ਰਾਪਰਟੀ ਇਸ ਔਰਤ ਦੇ ਨਾਮ ਕਰ, ਨਹੀਂ ਤੇ ਤੇਰੇ ਤੇ ਪਰਚਾ ਦੇ ਦਿਆਂਗੇ। ਠੀਕ ਹੈ, ਔਰ ਉਹਨੇ ਕੀਤਾ ਵੀ ਇਹੀ। 468 ਨੰਬਰ FIR ਦਾ ਜ਼ਿਕਰ ਕਰ ਰਹੇ ਆ ਬਹਿਲ ਸਾਹਿਬ ਉਹਦੇ ਚ ਤੁਹਾਡੇ ਜਿਹੜੀ ਨਿਊਜ਼ ਲਗਾਈ ਆ ਉਹਨਾਂ ਨੇ, ਠੀਕ ਹੈ। ਉਸ ਤੋਂ ਪਹਿਲਾਂ 396 ਨੰਬਰ FIR ਹੈ ਜਿਹੜੀ ਉਸ ਲੜਕੀ ਦੇ ਭਰਾ ਤੇ ਉਹਦੇ 5-7 ਯਾਰਾਂ ਦੇ ਉੱਤੇ ਹੋਈ ਸੀ, ਜਿਹਦੇ ਵਿੱਚ ਉਹਦਾ ਚਲਾਨ ਪੇਸ਼ ਹੋ ਚੁੱਕਿਆ ਤੇ ਉਹ ਬੰਦੇ ਭਗੌੜੇ ਨੇ, ਨਾ ਕਿ ਮੈਂ ਭਗੌੜਾ। ਮੇਰਾ ਤੇ ਅੱਜ ਤੱਕ ਚਲਾਨ ਵੀ ਪੇਸ਼ ਨਹੀਂ ਹੋਇਆ। 468 ਨੰਬਰ ਦਾ ਰਿਕਾਰਡ ਕਢਾ ਲਓ ਕੋਰਟ 'ਚ ਜੇ ਚਲਾਨ ਪੇਸ਼ ਹੋਇਆ। ਉਹ ਪੁਲਿਸ ਨੇ ਸਿਰਫ ਗਿੱਦੜ ਭਬਕੀ ਲਈ ਮੇਰੇ ਤੇ FIR ਕੱਟੀ ਕਿ ਇਹ ਬੰਦਾ ਦੱਬ ਜਾਏਗਾ ਔਰ ਆਪਣੀ ਪ੍ਰਾਪਰਟੀ ਇਹਦੇ ਨਾਂ ਤੇ ਲਿਖ ਕੇ ਤੇ ਫਿਰ ਇਹਦੀ FIR cancel ਕਰ ਦਾਂਗੇ।
ਅਸੀਂ ਦੇਖ ਰਹੇ ਹਾਂ ਕਿ ਇਹ ਪੋਸਟਰ ਦੇ ਨਾਲ ਸਿੱਧਾ ਸਿੱਧਾ ਜਿਹੜਾ ਅਸਰ ਹੈ ਉਹ ਹੁਣ ਜਿਹੜੇ ਮੌਜੂਦਾ ਕਾਰਜਕਾਰੀ ਪ੍ਰਧਾਨ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੋ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਹਨਾਂ ਨੂੰ ਉਹਨਾਂ ਤੇ ਉਂਗਲ ਚੁੱਕਣ ਦਾ, ਟਿੱਪਣੀ ਕਰਨ ਦਾ ਮੌਕਾ ਜ਼ਰੂਰ ਮਿਲੇਗਾ, ਜਾਂ ਇਸ ਵੀਡੀਓ ਨੂੰ ਜਾਂ ਇਸ ਪੋਸਟ ਨੂੰ ਉਹ ਹਥਿਆਰ ਵਜੋਂ ਵਰਤ ਸਕਦੇ ਆ।
ਜੀ ਰਸ਼ਪਾਲ ਜੀ, ਰਸ਼ਪਾਲ ਜੀ, ਤੁਸੀਂ ਮੈਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਬਟਾਲੇ ਸ਼ਹਿਰ ਦੇ ਵਿੱਚ?
ਮੈਂ ਤੁਹਾਨੂੰ ਤਕਰੀਬਨ 10 ਸਾਲ ਤੇ ਹੋ ਹੀ ਗਏ ਨਾ।
10 ਸਾਲ ਤੇ ਹੋ ਗਏ I think so. ਤੁਸੀਂ ਕਦੀ ਜ਼ਿੰਦਗੀ ਦੇ ਵਿੱਚ ਮੇਰੇ ਕਰੈਕਟਰ ਨੂੰ ਲੈ ਕੇ, ਮੇਰੇ ਕਿਸੇ ਚੀਜ਼ ਨੂੰ ਲੈ ਕੇ, ਔਰ ਮੈਂ ਇੱਕ ਬੜੀ ਵਧੀਆ ਆਰਗੇਨਾਈਜੇਸ਼ਨ ਰਨ ਕਰਦਾ ਰਿਹਾ, ਤੁਸੀਂ ਕਦੀ ਉਹਨੂੰ ਲੈ ਕੇ ਕਦੀ ਲਾਈਫ ਦੇ ਵਿੱਚ ਬਟਾਲੇ ਦੇ ਵਿੱਚ ਜਦੋਂ ਦਾ ਤੁਹਾਡੇ ਨਾਲ ਮੇਰਾ ਵਾਹ ਹੈ ਕਿ ਇੱਕ ਬੰਦੇ ਦਾ ਕਰੈਕਟਰ ਜਾਣਨ ਲਈ 10 ਦਿਨ ਹੀ ਬਹੁਤ ਹੁੰਦੇ ਨੇ, ਠੀਕ ਹੈ, ਤੇ ਤੁਸੀਂ 10 ਸਾਲ ਦੇ ਵਿੱਚ ਕਦੀ ਆਪਾਂ ਨੂੰ ਜੱਜ ਨਹੀਂ ਕਰ ਪਾਏ ਕਿ ਇਹ ਬੰਦੇ ਕਿਹੜੇ ਕਰੈਕਟਰ ਦੇ ਓਨਰ, ਕਿਹੜੇ ਕਰੈਕਟਰ ਦੇ ਮਾਲਕ ਨੇ?
ਬਈ ਮੈਂ ਜਾਣਦਾ, ਸਾਰਾ ਸ਼ਹਿਰ ਜਾਣਦਾ ਹੈ, ਸਾਰੇ ਲੋਕ ਜਾਣਦੇ, ਸਾਰੀਆਂ NGO ਜਾਣਦੀਆਂ, ਜਿਨ੍ਹਾਂ ਜਿਨ੍ਹਾਂ ਤੇ ਤੁਸੀਂ ਅੱਧੀ ਕਿਸੇ ਨੇ ਮਦਦ ਮੰਗੀ, ਜਿਨ੍ਹਾਂ ਨੂੰ ਮਦਦ ਮਿਲੀ ਉਹ ਜਾਣਦੇ, ਜਿੱਥੇ ਤੁਸੀਂ ਆਪਣੀ ਮਾਤਾ ਜੀ ਦੇ ਨਾਂ ਤੇ, ਪਿਤਾ ਜੀ ਦੇ ਨਾਂ ਤੇ ਦਾਨ ਕੀਤੇ ਨੇ ਉਹ ਜਾਣਦੇ ਨੇ।
ਜਾਣਦੇ ਹੋ ਤੁਸੀਂ?
ਜੀ
ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਮੇਰੀ ਨਿੱਜੀ ਜ਼ਿੰਦਗੀ ਦੇ ਕਿਸੇ ਵੀ ਚੈਪਟਰ ਨੂੰ ਲੈ ਕੇ ਇਹਦੇ ਵਿੱਚ MLA ਨਾਲ ਸਾਹਿਬ ਨਾਲ ਜੋੜ ਕੇ ਇਹਨੂੰ ਚੀਜ਼ ਨੂੰ ਲਾ ਕੇ, ਠੀਕ ਹੈ, ਮੈਨੂੰ ਇਹ ਦੱਸੋ ਇਹਦਾ ਮਕਸਦ ਬੰਦੇ ਦਾ ਕੀ ਹੈ? ਸਿੱਧਾ ਸਿੱਧਾ ਇਹਦੇ ਬੰਦੇ ਦਾ ਮਕਸਦ ਹੈ ਸਿੱਧਾ ਸਿੱਧਾ ਸੱਚਾਈ ਨੂੰ ਕੋਈ ਪ੍ਰੈਜ਼ੈਂਟ ਕਰਨਾ ਕਿ MLA ਸਾਹਿਬ ਨੂੰ ਬਦਨਾਮ ਕਰਨਾ ਆਪਣੀ ਕੋਈ ਪੁਰਾਣੀ ਰੰਜਿਸ਼ ਕਰਕੇ।
ਠੀਕ।
ਸੈਕਿੰਡ ਗੱਲ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਚਾਹੇ ਮੈਂ ਤੁਹਾਡੇ ਨਾਲ ਲਾਈਵ ਹੋਇਆ, ਤੁਸੀਂ ਵੀ ਅੱਜ ਮੇਰੀ ਵੀਡੀਓ ਚਾਹੇ ਚਲਾਓ ਚਾਹੇ ਨਾ ਚਲਾਓ, ਪਰ ਜਿਹੜੀ ਸ਼ਾਮ ਨੂੰ ਮੈਂ ਆਪਣੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਜਾ ਰਿਹਾ, ਮੈਂ ਤੁਹਾਨੂੰ ਇੱਕ ਪ੍ਰੋਮਿਸ ਕਰਦਾ, ਮੈਂ ਇੱਕ ਇੱਕ ਬੰਦੇ ਨੂੰ ਅੱਜ ਨੰਗਾ ਕਰਨ ਜਾ ਰਿਹਾ। ਮੈਨੂੰ ਕਿਤੇ ਨਾ ਕਿਤੇ ਡਰ ਸੀ, ਉਹਨਾਂ ਦੀਆਂ ਧੀਆਂ ਵਿਆਹੀਆਂ ਸੀ, ਉਹਨਾਂ ਦੇ ਪੁੱਤ ਵਿਆਹੇ ਸੀ, ਮੈਂ ਨਹੀਂ ਚਾਹੁੰਦਾ ਉਹ ਬਦਨਾਮ ਹੋ ਜਾਣ, ਉਹਨਾਂ ਦੇ ਘਰ ਟੁੱਟ ਜਾਣ। ਪਰ ਮੈਂ ਤੁਹਾਨੂੰ ਅੱਜ ਜਿਹੜੇ ਇਸ ਘਰ ਦੇ ਵਿੱਚ, ਜਿਹੜੇ ਇਸ ਸਿਸਟਮ ਦੇ ਵਿੱਚ 50-50 ਦਾ ਮੈਚ ਖੇਲ ਰਹੇ ਆ ਸਾਡੇ ਘਰੇਲੂ ਸਿਸਟਮ ਦੇ ਵਿੱਚ, ਠੀਕ ਹੈ, ਉਹਨਾਂ ਨੂੰ ਮੈਂ ਅੱਜ ਨੰਗੇ ਕਰ ਦਿਆਂਗਾ ਸ਼ਾਮ ਤੱਕ ਆਪਣੇ ਫੇਸਬੁੱਕ ਪੇਜ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਕਿਉਂਕਿ ਹੁਣ ਜਿਹੜਾ ਪਾਣੀ ਹੈ ਨਾ, ਉਹ ਸਿਰ ਤੋਂ ਟੱਪਦਾ ਜਾ ਰਿਹਾ ਕਿ ਇੱਕ ਬੰਦਾ ਮਤਲਬ ਕਿਸੇ ਦੇ ਜ਼ੁਲਮ ਸਹਿੰਦਾ ਜਾ ਰਿਹਾ, ਦਬਦਾ ਜਾ ਰਿਹਾ ਤੇ ਦੁਨੀਆ ਮਤਲਬ ਉਹਨੂੰ ਦਬਾਉਣ ਤੇ ਲੱਗੀ ਹੋਈ ਹੈ। ਤੇ ਇਹ ਬਾਹਲੇ ਚਿਰ ਚੱਲਦਾ ਨਹੀਂ ਹੁੰਦਾ। ਤੇ ਇਹ ਜਿਹੜੇ ਪੱਤਰਕਾਰ ਸਾਹਿਬ ਆ, ਇਹ ਵੀ ਥੋੜਾ ਜਿਹਾ ਦਮ ਰੱਖਣ। ਇਹ ਜਿਹੜੀ ਮੇਰੀ ਸ਼ਾਮ ਨੂੰ ਫੇਸਬੁੱਕ ਤੇ ਪੈਣੀ ਹੈ ਵਿਦ ਪ੍ਰੂਫ। ਔਰ ਮੈਂ ਇੱਕ ਗੱਲ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿ ਦਾਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਸ਼ਪਾਲ ਜੀ, ਮੈਂ ਕੋਈ ਵੀ ਗੱਲ, ਠੀਕ ਹੈ, ਮੈਂ ਤੱਥਾਂ ਤੋਂ ਰਹਿਤ ਨਹੀਂ ਕਰਦਾ, ਮੈਂ ਤੱਥਾਂ ਦੇ ਆਧਾਰ ਤੇ ਕਰਦਾ ਔਰ ਵਿਦ ਪ੍ਰੂਫ ਕਰਦਾ। ਇਹਦਾ ਸਿੱਧਾ ਔਰ ਸਿੱਧਾ ਇੱਕ ਮਕਸਦ ਹੈ ਕਿ MLA ਨੂੰ ਕਿਵੇਂ ਬਦਨਾਮ ਕੀਤਾ ਜਾਏ, ਠੀਕ ਹੈ। ਮੈਂ ਤਾਂ 2019 ਦਾ ਆਇਆ ਤੇ ਜੇ ਇੰਨੀ ਇਹਨੂੰ ਪੱਤਰਕਾਰ ਨੂੰ ਸਹਾਨੁਭੂਤੀ ਜਾਂ ਸਿੰਪਥੀ ਹੈ, ਇਹ ਪਹਿਲਾਂ ਕਿੱਥੇ ਹੈ 2 ਸਾਲ ਤੋਂ? ਤੇ ਰਸ਼ਪਾਲ ਜੀ, ਮੈਂ ਹੁਣ ਨਾ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ, ਤੁਹਾਡਾ ਮੈਂ ਸ਼ੋਅ ਛੱਡ ਰਿਹਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਂ ਜਿਹੜਾ ਡਿਸੀਜਨ ਲਿਆ ਸੀ ਬਾਹਰ ਆਉਣ ਦਾ, ਮੈਂ ਬਿਲਕੁਲ ਸਹੀ ਲਿਆ ਸੀਗਾ। ਇਹੋ ਜਿਹੀ ਕਰਪਟ ਕੰਟਰੀ ਦੇ ਵਿੱਚ ਜਿੱਥੇ ਬੰਦੇ ਨੂੰ ਇਨਸਾਫ ਹੀ ਨਹੀਂ ਮਿਲਣਾ, ਜਿੱਥੇ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ, ਮਾਨ ਸਾਹਿਬ ਮੂਕ ਦਰਸ਼ਕ ਬਣੇ ਹੋਏ ਨੇ, ਜਿਹੜੇ ਆਪਣੇ ਕੀ ਤੁਹਾਡੇ ਨਾਮ ਆ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਮੈਂ ਵਿਦ ਪ੍ਰੂਫ ਵਿਦ ਰੈਕਡ ਸਾਰਾ ਕੁਝ ਭੇਜ ਚੁੱਕਿਆ, ਉਹਦੇ ਬਾਵਜੂਦ ਮੈਨੂੰ ਇਨਸਾਫ ਨਹੀਂ ਮਿਲਿਆ। ਔਰ ਇਹ ਜਿਹੜੇ ਪੱਤਰਕਾਰ ਸਾਹਿਬ 468 ਨੰਬਰ FIR ਨੂੰ ਵਿੱਚ ਲੈ ਕੇ ਜ਼ਿਕਰ ਕਰਦੇ ਪਏ ਨਾ, ਇਹਨੂੰ ਕਹੋ ਪਹਿਲਾਂ ਇੱਕ ਵਾਰੀ ਕਨਫਰਮ ਕਰ ਲੈ ਕਿ ਇਹ FIR ਦਾ ਚਲਾਨ ਵੀ ਪੇਸ਼ ਹੋਇਆ, ਤੇ ਜਾਂ ਜਿਹੜੀ LOC ਦੀ ਗੱਲ ਕਰਦਾ ਹੈ, ਇਹਨੂੰ ਪੁੱਛ ਲੈ ਪਹਿਲਾਂ, ਇਹ ਪ੍ਰੂਫ ਕਰ ਸਕੇਗਾ ਕੱਲ ਨੂੰ ਇਹ ਭਗੌੜਾ ਬੰਦਾ ਕਿ LOC ਸਿਰਫ ਆਰਡਰ ਹੋਏ ਸੀ ਕਿ LOC ਕੀਤੀ ਜਾਏ, ਠੀਕ ਹੈ। ਇਹ ਸਿਰਫ ਇੱਕ ਆਰਡਰ ਹੋਏ ਸੀ, ਨਾ ਕਿ ਕੋਰਟ ਵੱਲੋਂ ਇਹ ਆਰਡਰ ਹੋਏ ਸੀਗੇ DGP ਸਾਹਿਬ ਵੱਲੋਂ ਕਿ ਇਹਦੀ ਮੁਕਤੀ ਕੀਤੀ ਜਾਏ, LOC ਕੱਢਣ ਦੀ ਵਾਰਨਿੰਗ ਦਿੱਤੀ ਜਾਏ ਬੰਦੇ ਨੂੰ, ਠੀਕ ਹੈ। ਅਸੀਂ ਝੂਠ ਅੱਗੇ ਦੱਬਣਾ ਨਹੀਂ, ਧੌਣ ਲੱਥਦੀ ਲੱਥ ਜੇ, ਠੀਕ ਹੈ। ਅਸੀਂ ਤੁਹਾਡੇ ਬਾਕੀ ਚੈਨਲ ਤੋਂ ਲੈਂਦੇ ਹਾਂ ਇਜਾਜ਼ਤ, ਬਾਕੀ ਮੈਂ ਆਪਣਾ ਜੋ ਕਰਨਾ, ਮੈਂ ਆਪਣਾ ਫੇਸਬੁੱਕ ਤੇ ਸਾਰਿਆਂ ਨੂੰ ਸੱਚਾਈ ਵਿਖਾ ਦਾਂਗਾ। ਮੇਰੇ ਜਿੰਨੇ ਭਰਾ ਨੇ, ਜਿੰਨੇ ਦਰਸ਼ਕ ਨੇ, ਸਾਰੇ ਮੇਰੇ ਨਾਲ ਜੁੜ ਜਾਣ। ਜਿਹਨੂੰ ਮੇਰੀ ਜ਼ਿੰਦਗੀ ਦੇ ਸਵਾਲ ਆ, ਮੇਰੇ ਨਾਲ ਸ਼ਰੇਆਮ ਆ ਜਾਣ, ਕਿਉਂਕਿ I don't have any guts, ਮੇਰੇ ਚ ਅੰਦਰ I don't have any grudge, ਮੇਰੇ ਕੋਲ ਅੰਦਰ ਗਟਸ ਆ, ਮੈਂ ਔਰ ਇੱਕ ਇੱਕ ਬੰਦੇ ਨੂੰ ਜਵਾਬ ਦੇਣ ਨੂੰ ਰੈਡੀ ਹਾਂ। ਮੈਂ ਆਪਣੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਕਰਮ ਕੀਤਾ ਹੀ ਨਹੀਂ ਜਿਹਦੇ ਲਈ ਮੈਨੂੰ ਰੱਬ ਅੱਗੇ ਸ਼ਰਮਿੰਦਾ ਹੋਣਾ ਪਏ ਜਾਂ ਆਪਣੇ ਸੱਜਣਾਂ ਵਿੱਚ ਸ਼ਰਮਿੰਦਾ ਹੋਣਾ ਪਏ, ਠੀਕ ਹੈ ਜੀ। ਤੇ ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ ਜੀ। ਸਤਿ ਸ੍ਰੀ ਅਕਾਲ ਰਸ਼ਪਾਲ ਜੀ, ਤੁਹਾਡਾ ਧੰਨਵਾਦ। ਤੇ ਮੈਂ ਬਾਕੀ
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਅਤੁਲ ਮਹਾਜਨ ਜੀ, ਧੰਨਵਾਦ।
ਠੀਕ ਹੈ ਜੀ।